ਪਿਆਰੇ ਦੋਸਤੋ, ਐਤਵਾਰ ਦਾ ਦਿਨ ਆਪਾਂ ਕੁਝ ਜ਼ਿੰਦਗੀ ਬਾਰੇ ਗੱਲਾਂ ਕਰਦੇ ਹੁੰਨੇ ਆ। ਹਰ ਕੋਈ ਚਾਹੁੰਦਾ ਹੈ ਕਿ ਹਰ ਕੋਈ ਉਸ ਨੂੰ ਪਿਆਰ ਕਰੇ। ਕੁਝ ਲੋਕ ਚਾਹੁੰਦੇ ਨੇ ਕਿ ਜੇ ਸਾਰੇ ਲੋਕ ਪਿਆਰ ਨਹੀਂ ਕਰਦੇ ਤਾਂ ਘੱਟੋ ਘੱਟ ਕੋਈ ਖਾਸ ਉਸ ਨੂੰ ਜ਼ਰੂਰ ਪਿਆਰ ਕਰੇ। ਕੋਈ ਮਾੜੀ ਭਾਵਨਾ ਨਹੀਂ, ਕਿਸੇ ਬੰਦੇ ਦੇ ਅੰਦਰ ਵੀ ਹੋ ਸਕਦੀ ਹੈ, ਇਹ ਚੰਗੀ ਭਾਵਨਾ ਹੈ। ਪਰ ਕਦੇ ਤੁਸੀਂ ਇਸ ਗੱਲ ਦਾ ਗੌਰ ਕੀਤਾ ਹੈ ਕਿ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਪਿਆਰ ਕਰਨ, ਤੁਸੀਂ ਲੋਕਾਂ ਨੂੰ ਕਿੰਨਾ ਕੁ ਪਿਆਰ ਕਰਦੇ ਹੋ? ਅਤੇ ਉਸ ਤੋਂ ਵੀ ਜ਼ਰੂਰੀ, ਤੁਸੀਂ ਇਹ ਚਾਹੁੰਦੇ ਆ ਕਿ ਲੋਕ ਤੁਹਾਨੂੰ ਪਿਆਰ ਕਰਨ, ਤੁਸੀਂ ਕਿਸੇ ਨੂੰ ਪਿਆਰ ਕਰੋ ਨਾ ਕਰੋ, ਪਰ ਕੀ ਤੁਸੀਂ ਆਪਣੇ ਆਪ ਨੂੰ ਪਿਆਰ ਕਰਦੇ ਹੋ? ਤਾਂ ਅੱਜ ਜਿਸ ਵਿਸ਼ੇ ਤੇ ਆਪਾਂ ਗੱਲ ਕਰਨੀ ਆ, ਉਹ ਮੁੱਖ ਤੌਰ ਤੇ ਇਹ ਹੀ ਆ ਕਿ ਜੇ ਤੁਸੀਂ ਪਿਆਰ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਆਪ ਆਪਣੇ ਨਾਲ ਪਿਆਰ ਕਰੋ। ਹੁਣ ਤੁਸੀਂ ਕਹੋਗੇ ਕਿ ਆਪਣੇ ਨਾਲ ਪਿਆਰ ਦਾ ਕੀ ਅਰਥ ਆ? ਇਹ ਤਾਂ ਕਿਤੇ ਨਾਰਸਿਜ਼ਮ ਤਾਂ ਨਹੀਂ ਹੋਇਆ, ਇਹ ਤਾਂ ਕਿਤੇ ਆਤਮ ਮੁਗਧਤਾ ਨਹੀਂ ਹੋਈ, ਕਿਤੇ ਇਹ ਆਪਣੇ ਆਪ ਨੂੰ ਪਿਆਰ ਕਰਨਾ ਕਿਤੇ ਮਨਮੁਖਤਾ ਤਾਂ ਨਹੀਂ? ਨਹੀਂ, ਅਸਲ ਗੱਲ ਤਾਂ ਹੋਰ ਆ। ਅਸਲ ਗੱਲ ਇਹ ਆ ਕਿ ਜਦੋਂ ਵੀ ਵਿਅਕਤੀ ਆਪਣੇ ਆਪ ਨੂੰ ਪਿਆਰ ਕਰਦਾ ਹੈ ਤਾਂ ਉਹਦੇ ਵਿੱਚ ਇੱਕ ਸਵੈ ਭਰੋਸਾ ਜਾਗਦਾ ਹੈ। ਜਦੋਂ ਉਸ ਵਿੱਚ ਇੱਕ ਸਵੈ ਭਰੋਸਾ ਜਾਗਦਾ ਹੈ ਤਾਂ ਉਹ ਫਿਰ ਆਪਣੇ ਆਪ ਦੇ ਵਿੱਚ ਹੀ ਨਹੀਂ, ਦੂਸਰੇ ਵੀ ਉਸ ਦੇ ਵਿੱਚ ਭਰੋਸਾ ਪ੍ਰਗਟ ਕਰਦੇ ਆ। ਸਭ ਤੋਂ ਪਹਿਲੀ ਗੱਲ ਕਿ ਬਹੁਤ ਵਾਰ ਖਾਸ ਕਰਕੇ ਬੱਚਿਆਂ ਦੇ ਵਿੱਚ ਹੀ ਕਈ ਵਾਰ ਮਾਂ-ਪਿਓ, ਕਈ ਵਾਰ ਜਮਾਤੀ, ਕਈ ਵਾਰ ਅਧਿਆਪਕ ਉਹਦੇ ਅੰਦਰ ਇੱਕ ਗੁੰਝਲ ਪਾ ਦਿੰਦੇ ਆ, ਕੰਪਲੈਕਸ ਪਾ ਦਿੰਦੇ ਆ, ਅਤੇ ਕਈ ਵਾਰ ਇਹ ਕੰਪਲੈਕਸ ਆ ਜਿਹੜਾ ਉਹਦੀ ਸਾਰੀ ਸ਼ਖਸੀਅਤ ਨੂੰ ਖੰਡਿਤ ਕਰ ਦਿੰਦਾ ਹੈ। ਕਿਸੇ ਬੰਦੇ ਨੂੰ ਲੱਗਦਾ ਹੈ ਕਿ ਮੈਂ ਪਤਲਾ ਹਾਂ, ਕਿਸੇ ਨੂੰ ਲੱਗਦਾ ਮੈਂ ਮੋਟਾ ਹਾਂ, ਕਿਸੇ ਨੂੰ ਲੱਗਦਾ ਮੈਂ ਮਧਰਾ ਹਾਂ, ਕਿਸੇ ਨੂੰ ਲੱਗਦਾ ਮੈਂ ਲੰਬਾ ਹਾਂ, ਕਿਸੇ ਨੂੰ ਲੱਗਦਾ ਮੇਰਾ ਰੰਗ ਠੀਕ ਨਹੀਂ। ਸਭ ਤੋਂ ਪਹਿਲੀ ਗੱਲ ਤਾਂ ਤੁਸੀਂ ਜਿਵੇਂ ਦੇ ਵੀ ਹੋ, ਆਪਣੇ ਆਪ ਨੂੰ ਉਸੇ ਤਰ੍ਹਾਂ ਪ੍ਰਵਾਨ ਕਰੋ।
ਬਹੁਤ ਵਾਰੀ ਇਹ ਦਲੀਲ ਦਿੱਤੀ ਜਾਂਦੀ ਹੈ ਕਿ ਇਹ ਜਿਹੜਾ ਸਰੀਰ ਹੈ ਇਸ ਨੂੰ ਪ੍ਰਵਾਨ ਕਰੋ ਕਿਉਂਕਿ ਇਹ ਤੁਹਾਨੂੰ ਰੱਬ ਨੇ ਦਿੱਤਾ ਹੈ। ਮੈਂ ਸਮਝਦਾ ਕਿ ਜੇ ਰੱਬ ਨੇ ਨਾ ਵੀ ਦਿੱਤਾ ਮੰਨੀਏ, ਬਹੁਤ ਸਾਰੇ ਨਾਸਤਿਕ ਲੋਕ ਆ ਜਿਹੜੇ ਇਸ ਗੱਲ ਨੂੰ ਨਹੀਂ ਮੰਨਣਗੇ ਕਿ ਇਹ ਸਰੀਰ ਰੱਬ ਨੇ ਦਿੱਤਾ ਜਾਂ ਕੁਦਰਤ ਨੇ ਦਿੱਤਾ ਹੈ, ਤਾਂ ਘੱਟੋ ਘੱਟ ਤੁਸੀਂ ਇਹ ਮੰਨੋ ਕਿ ਇਹ ਕੁਦਰਤ ਨੇ ਦਿੱਤਾ ਹੈ ਤੇ ਕੁਦਰਤ ਨੇ ਜਿਹੜਾ ਸਰੀਰ ਤੁਹਾਡਾ ਦਿੱਤਾ ਹੈ ਇਹਦੇ ਵਿੱਚ ਜਿਹੜੀ ਵੱਡੀ ਦੇਣ ਉਹ ਤੁਹਾਡੇ ਮਾਪਿਆਂ ਵੱਲੋਂ ਆਏ ਹੋਏ ਗੁਣ ਸੂਤਰ ਨੇ, ਉਹਨਾਂ ਵੱਲੋਂ ਦਿੱਤੇ ਜੀਨ ਨੇ। ਹੁਣ ਤੁਸੀਂ ਕਹੋਗੇ ਕਿ ਮਾਂ ਤਾਂ ਮੇਰੀ ਬੜੀ ਗੋਰੀ ਸੀਗੀ, ਮੇਰੀ ਨਾਨੀ ਵੀ ਬੜੀ ਗੋਰੀ ਸੀ, ਮੇਰਾ ਬਾਪ ਕਾਲਾ ਸੀ ਤੇ ਮੇਰਾ ਰੰਗ ਮਾਂ ਵਾਂਗ ਗੋਰਾ ਕਰ ਦਿੰਦਾ, ਕਾਲਾ ਕਿਉਂ ਨਾ ਕਰਤਾ? ਕਾਲਾ ਕਿਉਂ ਕਰਤਾ? ਭਾਈ ਕੁਦਰਤ ਜਦੋਂ ਸਿਲੈਕਸ਼ਨ ਕਰਦੀ ਆ, ਕੁਦਰਤ ਜਦੋਂ ਚੋਣ ਕਰਦੀ ਆ, ਤਾਂ ਉਹ ਇਹ ਚਾਹੁੰਦੀ ਆ ਕਿ ਜਿਹੜੀ ਚੀਜ਼ ਵੀ ਮੈਂ ਚੁਣਾ ਉਹ ਚੰਗੀ ਚੁਣਾ। ਤੁਹਾਡੇ ਲਈ ਕਾਲਾ ਰੰਗ ਚੰਗਾ ਹੋਵੇਗਾ। ਕਿਉਂ? ਕਿਉਂਕਿ ਕੁਦਰਤ ਨੂੰ ਤਾਂ ਇਹ ਪਤਾ ਹੋਵੇਗਾ ਕਿ ਜਿਹੜਾ ਗੋਰਾ ਰੰਗ ਆ, ਭਾਵੇਂ ਇਹਦੀ ਨਾਨੀ ਨੂੰ ਨਹੀਂ, ਭਾਵੇਂ ਇਹਦੀ ਮਾਂ ਨੂੰ ਨਹੀਂ, ਪਰ ਜੇ ਇਸ ਵਿਅਕਤੀ 'ਚ ਚਲਿਆ ਗਿਆ ਤਾਂ ਫੇਰ ਇਸ ਗੋਰੇ ਰੰਗ ਦੇ ਨਾਲ ਹੋ ਸਕਦਾ ਸਨ ਅਲਰਜੀ ਆ ਰਹੀ ਹੋਵੇ। ਤਾਂ ਕੁਦਰਤ ਤਾਂ ਤੁਹਾਨੂੰ ਕਿਸੇ ਵੱਡੇ ਕਹਿਰ ਤੋਂ ਬਚਾ ਰਹੀ ਹੈ। ਹੋ ਸਕਦਾ ਉਹਦੇ ਨਾਲ ਕੈਂਸਰ ਦਾ ਜੀਨ ਅਟੈਚ ਹੋਵੇ, ਉਹ ਤਾਂ ਤੁਹਾਨੂੰ ਉਸ ਤੋਂ ਬਚਾ ਰਹੀ ਹੈ। ਇਸੇ ਤਰ੍ਹਾਂ ਕਈ ਵਾਰੀ ਬੰਦਿਆਂ ਨੂੰ ਲੱਗਦਾ ਹੈ ਕਿ ਮੇਰੇ ਬਾਪ ਦਾ ਕੱਦ ਤਾਂ ਬੜਾ ਲੰਮਾ ਸੀ, ਮੇਰੀ ਮਾਂ ਮਧਰੀ ਸੀ, ਪਤਾ ਨਹੀਂ ਮੇਰੇ ਮਾਮੇ ਵੀ ਮਧਰੇ ਸੀ, ਮੈਂ ਮਾਮਿਆਂ ਤੇ ਕਿਉਂ ਚਲਿਆ ਗਿਆ, ਮੈਂ ਆਪਦੇ ਬਾਪ ਤੇ ਜਾਂ ਦਾਦੇ ਤੇ ਨਹੀਂ ਗਿਆ। ਭਾਈ ਹੋ ਸਕਦਾ ਹੈ ਤੇਰੇ ਦਾਦੇ ਨੂੰ ਗਠੀਆ ਹੋਵੇ, ਹੋ ਸਕਦਾ ਤੇਰੇ ਬਾਪ ਨੂੰ ਨਾ ਹੋਵੇ, ਪਰ ਕੁਦਰਤ ਨੂੰ ਤਾਂ ਪਤਾ ਹੈ ਕਿ ਜੇ ਮੈਂ ਜੀਨ ਦੇਤਾ ਤਾਂ ਹੋ ਸਕਦਾ ਇਹਨੂੰ ਗਠੀਆ ਹੋ ਜਾਏ। ਇਸ ਕਰਕੇ ਹੋ ਸਕਦਾ ਹੈ ਕਿ ਕੁਦਰਤ ਨੇ ਤੈਨੂੰ ਭਾਈ ਨਾ ਲੰਮਾ ਬਣਾਇਆ ਹੋਵੇ, ਮਧਰਾ ਬਣਾਤਾ ਹੋਵੇ। ਸੋ ਪਹਿਲੀ ਗੱਲ ਤਾਂ ਇਹ ਕਿ ਕੁਦਰਤ ਦੀ ਦਿੱਤੀ ਹੋਈ ਜਿਹੜੀ ਤੁਹਾਡਾ ਸਰੀਰ ਆ, ਜਿਹੜਾ ਤੁਹਾਡੇ ਮਾਂ ਪਿਓ ਤੋਂ ਤੁਹਾਨੂੰ ਜੀਨ ਰਾਹੀਂ ਪ੍ਰਾਪਤ ਸਰੀਰ ਆ, ਉਹ ਜਿਵੇਂ ਦਾ ਹੈ ਉਸ ਨੂੰ, ਉਹ ਤੁਹਾਡੇ ਲਈ ਸਭ ਤੋਂ ਵਧੀਆ ਹੈ, ਤੁਹਾਡੇ ਲਈ ਉਹ ਸਭ ਤੋਂ ਵਧੀਆ ਸੀ, ਉਸ ਨੂੰ ਪ੍ਰਵਾਨ ਕਰੋ। ਹੁਣ ਜਿਹੜੀ ਅਗਲੀ ਗੱਲ ਹੈਗੀ ਆ ਉਹ ਇਹ ਕਿ ਜਿਹੋ ਜਿਹਾ ਤੁਹਾਨੂੰ ਸਰੀਰ ਮਿਲਿਆ ਤੇ ਜਿਹੋ ਜਿਹਾ ਤੁਸੀਂ ਬਣਾਉਣਾ ਚਾਹੁੰਦੇ ਆ, ਉਹ ਬਹੁਤੇ ਵਾਰੀ ਜੋ ਤੁਸੀਂ ਬਣਾਉਣਾ ਚਾਹੁੰਦੇ ਆ ਉਹ ਅਸਲ ਦੇ ਵਿੱਚ ਤਾਂ ਆਲੇ ਦੁਆਲੇ ਦੇ ਲੋਕਾਂ ਦਾ ਪ੍ਰਭਾਵ ਹੁੰਦਾ ਹੈ। ਇਹ ਅਸਲ ਦੇ ਵਿੱਚ ਤਾਂ ਇੱਕ ਸੱਭਿਆਚਾਰਕ ਕੰਸਟਰਕਸ਼ਨ ਆ, ਇਹ ਤਾਂ ਅਸਲ ਦੇ ਵਿੱਚ ਇੱਕ ਘਾੜਤ ਆ।
ਜਿੰਨੀ ਦੇਰ ਸਾਡੇ ਤੇ ਪੱਛਮੀ ਸੱਭਿਆਚਾਰ ਦਾ ਬਹੁਤਾ ਪ੍ਰਭਾਵ ਨਹੀਂ ਪਿਆ, ਉਨੀ ਦੇਰ ਜਿਹੜਾ ਸਾਡਾ ਔਰਤਾਂ ਦੇ ਪ੍ਰਤੀ ਦ੍ਰਿਸ਼ਟੀਕੋਣ ਸੀ, ਉਹ ਸੀਗਾ ਕਿ ਜਿਹੜੀ ਮੋਟੀ ਤਾਜੀ, ਹੁੰਦਲ ਹੇੜ, ਮੋਟੇ ਠੁੱਲੇ ਅੰਗਾਂ ਵਾਲੀ ਆ, ਉਸ ਨੂੰ ਹੀ ਖੂਬਸੂਰਤ ਸਮਝਿਆ ਜਾਂਦਾ ਸੀ। ਤੁਸੀਂ ਕਦੇ ਪੁਰਾਣੀਆਂ ਕਿਤਾਬਾਂ ਦੇ ਵਿੱਚ ਜਿਹੜੀਆਂ ਹੱਥ ਨਾਲ ਬਣੀਆਂ ਪੇਂਟਿੰਗਸ ਨੇ, ਉਹ ਹੀਰ ਰਾਂਝੇ ਦੀਆਂ ਪੇਂਟਿੰਗ ਦੇ ਵਿੱਚ ਹੀਰ ਦੇਖੋ ਕਿ ਉਹ ਹੁੰਦਲ ਹੇੜ, ਤਾਕਤਵਰ, ਭਰ ਜਵਾਨੀ ਵਾਲੀ ਔਰਤ ਦੀ ਕੁੜੀ ਦੀ ਤਸਵੀਰ, ਉਹ ਕੋਈ ਪਤਲੀ ਛਮਕ ਛੱਲੋ ਨਹੀਂ ਆ। ਤੁਸੀਂ ਜੇ ਪੁਰਾਣੀਆਂ ਮੂਰਤੀਆਂ ਦੇਖੋ, ਉਹਨਾਂ ਮੂਰਤੀਆਂ ਦੇ ਵਿੱਚ ਜਿਹੜੇ ਤੁਸੀਂ ਔਰਤ ਦੇ ਆਕਾਰ ਵੇਖੋ ਤਾਂ ਉਹਨਾਂ ਦੇ ਭਾਰੇ ਭਾਰੇ ਆ ਜਿਹੜੇ ਅੰਗ ਨੇ। ਪਰ ਬਾਅਦ ਦੇ ਵਿੱਚ ਪੱਛਮ ਦੇ ਪ੍ਰਭਾਵ ਅਧੀਨ ਸਾਨੂੰ ਲੱਗਣ ਲੱਗਿਆ ਕਿ ਪਤਲਾ ਹੋਣਾ ਹੀ ਇੱਕ ਚੰਗੀ ਚੀਜ਼ ਹੈਗੀ। ਸੋ ਪਹਿਲੀ ਗੱਲ ਤਾਂ ਇਹ ਕਿ ਜਿਹੜੇ ਸਾਡੇ ਸੁਹੱਪਣ ਦੇ ਮਾਪਦੰਡ ਹੈਗੇ ਆ, ਉਹ ਅਸਲ ਦੇ ਵਿੱਚ ਤਾਂ ਸਮਾਜਿਕ ਤੌਰ ਤੇ ਬਣਾਏ ਹੋਏ ਮਾਪਦੰਡ ਆ, ਉਹਦੇ ਪਿੱਛੇ ਨਾ ਲੱਗੋ। ਪਰ ਸਮਾਜਿਕ ਦਬਾਅ ਇੰਨਾ ਹੁੰਦਾ ਕਿ ਤੁਸੀਂ ਇਹਦੇ ਤੋਂ ਬਹੁਤਾ ਬਚ ਨਹੀਂ ਸਕਦੇ। ਤਾਂ ਫਿਰ ਦੂਜਾ ਤਰੀਕਾ ਕੀ ਹੈਗਾ ਕਿ ਤੁਸੀਂ ਜਿਹੜੀਆਂ ਚੀਜ਼ਾਂ ਜਿਹੋ ਜਿਹੀਆਂ ਤੁਸੀਂ ਚਾਹੁੰਦੇ ਹੋ, ਉਹੋ ਜਿਹੀਆਂ ਕਰਨ ਦੇ ਲਈ ਤੁਸੀਂ ਕੁਝ ਕੋਸ਼ਿਸ਼ ਕਰੋ। ਤੇ ਕੋਸ਼ਿਸ਼ ਦੋ ਤਰ੍ਹਾਂ ਦੀ ਆ। ਇੱਕ ਕੋਸ਼ਿਸ਼ ਹੈਗੀ ਆ ਕਿ ਤੁਸੀਂ ਕੁਝ ਆਪਣਾ ਖਾਣ ਪੀਣ ਸੁਧਾਰੋ। ਦੂਜੇ ਪਾਸੇ ਕੀ ਹੈ ਕਿ ਤੁਸੀਂ ਮਿਹਨਤ ਕਰੋ, ਕਸਰਤ ਕਰੋ। ਇਹਦੇ ਨਾਲ ਕਾਫੀ ਹੱਦ ਤੱਕ ਤੁਸੀਂ ਆਪਣੇ ਜਿਹੜਾ ਕਹਿ ਸਕਦੇ ਕਿ ਨਿਸ਼ਾਨਾ ਹੈ, ਉਹਨੂੰ ਪ੍ਰਾਪਤ ਕਰ ਸਕਦੇ ਆ। ਪਰ ਕਈ ਵਾਰ ਕੀ ਹੈ ਕਿ ਬੰਦੇ ਬਹੁਤ ਜ਼ਿਆਦਾ ਜਿੱਦ ਕਰਦੇ ਆ। ਮਾਪਿਆਂ ਵੱਲੋਂ ਤਾਂ ਜੀਨ ਮਿਲਿਆ ਤੁਹਾਨੂੰ, ਜਿਹਨੂੰ ਕਹਿ ਸਕਦਾ ਭਰਵੇਂ ਜੁੱਸੇ ਦਾ, ਤੇ ਤੁਸੀਂ ਆ ਜਿਹੜੇ ਉਹ ਛੀਟ ਕੇ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਨਾ ਕੇਵਲ ਆਪ ਦਾ ਹੀ ਨੁਕਸਾਨ ਕਰਦੇ ਆ, ਸਗੋਂ ਮੈਂ ਕੁਝ ਅਜਿਹੀਆਂ ਕੁੜੀਆਂ ਨੂੰ ਵੀ ਜਾਣਦਾ ਜਾਂ ਮੇਰੀ ਵਾਈਫ, ਮੇਰੀ ਪਤਨੀ ਚਰਨਜੀਤ ਦੱਸਦੀ ਰਹਿੰਦੀ ਹੈਗੀ ਆ ਕਿ ਕੁਝ ਕੁੜੀਆਂ ਜਿਹੜੀਆਂ ਉਹ ਇੰਨੀ ਡਾਈਟਿੰਗ ਕਰਦੀਆਂ, ਪਤਲੇ ਹੋਣ ਦੀ ਚੱਕਰ ਦੇ ਵਿੱਚ ਇੰਨੀ ਡਾਈਟਿੰਗ ਕਰਦੀਆਂ ਕਿ ਉਹਨਾਂ ਦਾ ਜਿਹੜਾ ਚਿਹਰਾ ਹੈ ਉਹ ਬੁਢਾਪੇ ਦੇ ਨਿਸ਼ਾਨੀਆਂ ਦੇਣ ਲੱਗ ਪੈਂਦਾ। ਉਹ ਐਂ ਲੱਗਦਾ ਕਿ ਜਿਵੇਂ ਬਿਮਾਰ ਹੋਵੇ, ਜਿਵੇਂ ਇਹ ਉਹਦਾ ਚਿਹਰਾ ਕਈ ਵਾਰ ਪੀਲੇ ਪੈਣਾ ਸ਼ੁਰੂ ਹੋ ਜਾਂਦਾ ਉਲਟਾ। ਸੋ ਨਿਸ਼ਚੇ ਹੀ ਤੁਸੀਂ ਜਿਹੜੀ ਕੋਈ ਡਾਈਟ ਪਲਾਨ ਵੀ ਕਰਨੀ ਆ, ਉਹ ਇਸ ਤਰ੍ਹਾਂ ਦੀ ਨਹੀਂ ਕਰਨੀ ਕਿ ਸਰੀਰ ਨੂੰ ਹੋਰ ਨੁਕਸਾਨ ਪਹੁੰਚਾ ਲੈਣਾ। ਇਸੇ ਤਰ੍ਹਾਂ ਜਿਹੜੀ ਕਸਰਤ ਹੈਗੀ ਆ, ਕਰਨੀ ਚਾਹੀਦੀ ਆ, ਪਰ ਕਸਰਤ ਇੱਕ ਖਾਸ ਪੜਾਅ ਤੋਂ ਵੱਧ ਤੁਹਾਡੀ ਸਹਾਇਤਾ ਨਹੀਂ ਕਰ ਸਕਦੀ। ਇਹਦੇ ਵਿੱਚ ਸੰਤੁਲਨ ਲਿਆਉਣ ਦੀ ਲੋੜ ਆ ਕਿ ਜਿਹੋ ਜਿਹੇ ਤੁਹਾਡੇ ਜੀਨ ਆ, ਉਸ ਤੋਂ ਜੇ ਵੱਖਰੇ ਢੰਗ ਦਾ ਤੁਸੀਂ ਆਪਦੇ ਸਰੀਰਕ ਬਣਤਰ ਬਣਾਉਣੀ ਚਾਹੁੰਦੇ ਆ, ਤਾਂ ਉਹਦੇ ਵਿੱਚ ਕੁਝ ਹੱਦ ਤੱਕ ਹੀ ਖਾਧ ਖੁਰਾਕ ਤੇ ਕੁਝ ਹੱਦ ਤੱਕ ਹੀ ਜਿਹੜੀ ਤੁਹਾਡੀ ਕਸਰਤ ਹੈਗੀ ਆ ਉਹ ਅਸਰਅੰਦਾਜ਼ ਹੋ ਸਕਦੀ ਆ, ਨਹੀਂ ਤਾਂ ਫਿਰ ਕੀ ਹੈਗਾ ਕਿ ਤੁਸੀਂ ਦੁਖੀ ਹੀ ਹੋਵੋਗੇ। ਤਾਂ ਦੁਖੀ ਹੋਣ ਤੋਂ ਚੰਗਾ ਹੈ ਕਿ ਤੁਸੀਂ ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ, ਜਿਵੇਂ ਤੁਸੀਂ ਹੈ ਉਸ ਨੂੰ ਪ੍ਰਵਾਨ ਕਰੋ। ਇਹਦੇ ਨਾਲ ਹੀ ਇੱਕ ਗੱਲ ਹੋਰ ਜੁੜਦੀ ਆ ਕਿ ਕੁਝ ਸਾਧਨ ਨੇ ਕਿ ਜਿਹਦੇ ਨਾਲ ਤੁਸੀਂ ਜਿਹੋ ਜਿਹਾ ਤੁਸੀਂ ਆਪਣੇ ਆਪ ਨੂੰ ਚਾਹੁੰਦੇ ਆ ਉਹੋ ਜਿਹੇ ਬਣ ਸਕਦੇ ਆ। ਜਿਵੇਂ ਜੇ ਹੁਣ ਤੁਹਾਡਾ ਕੱਦ ਛੋਟਾ ਹੈ ਤੇ ਤੁਸੀਂ ਲੰਮੇ ਲੱਗਣਾ ਚਾਹੁੰਦੇ ਆ, ਤਾਂ ਨਿਸ਼ਚੇ ਹੀ ਜੇ ਤੁਸੀਂ ਉੱਚੀ ਅੱਡੀ ਦੇ ਬੂਟ, ਉੱਚੀ ਅੱਡੀ ਦੇ ਸੈਂਡਲ ਪਹਿਨੋਗੇ ਤਾਂ ਤੁਸੀਂ ਉੱਚੇ ਲੱਗੋਗੇ। ਇਸੇ ਪ੍ਰਕਾਰ ਜੇ ਤੁਸੀਂ ਲੰਮੇ ਆ ਤੇ ਛੋਟੇ ਦਿਸਣਾ ਚਾਹੁੰਦੇ ਆ ਤਾਂ ਤੁਸੀਂ ਜੇ ਬਿਨਾਂ ਅੱਡੀ ਤੋਂ ਕਹਿ ਸਕਦੇ ਆ ਜੁੱਤੀ ਜਾਂ ਸੈਂਡਲ ਪਾਓ ਤਾਂ ਤੁਸੀਂ ਛੋਟੇ ਲੱਗੋਗੇ, ਪਰ ਇਹ ਫਰਕ ਥੋੜ੍ਹਾ ਹੀ ਪੈ ਸਕਦਾ। ਇਸੇ ਤਰ੍ਹਾਂ ਹੀ ਕਿ ਬਹੁਤ ਸਾਰੇ ਜਿਹੜੇ ਲੋਕ ਆ ਉਹ ਵਾਲਾਂ ਦਾ ਸਟਾਈਲ ਅਜਿਹਾ ਕਰਦੇ ਆ ਕਿ ਜੇ ਉਹ ਮਧਰੇ ਆ ਤੇ ਉਹ ਖੜ੍ਹਵਾਂ ਵਾਲ ਰੱਖਦੇ ਆ ਤੇ ਉਹਦੇ ਨਾਲ ਥੋੜ੍ਹੇ ਜਿਹੇ ਲੰਮੇ ਲੱਗਦੇ ਆ। ਪੱਗ ਬੰਨ੍ਹਣ ਨਾਲ ਵੀ ਕੁਝ ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਕੱਦ ਵੱਧ ਗਿਆ ਹੈਗਾ। ਇਹਦੇ ਉਲਟ ਕਈ ਬੰਦੇ ਇਹ ਵੀ ਲੱਗਦਾ ਹੈ ਕਿ ਮੈਂ ਲੰਮਾ ਨਾ ਲੱਗਾ, ਤਾਂ ਨਿਸ਼ਚੇ ਹੀ ਡਿਜ਼ਾਈਨਰ ਵੀ ਤੁਹਾਨੂੰ ਦੱਸਦੇ ਨੇ ਕਿ ਤੁਸੀਂ ਕੱਪੜੇ ਕਿਸ ਤਰ੍ਹਾਂ ਦੇ ਪਾਉਣੇ ਆ, ਧਾਰੀਆਂ ਕਿਸ ਤਰ੍ਹਾਂ ਹੋਣ। ਜੇ ਖੜ੍ਹਵੇਂ ਦਾ ਧਾਰੀਆਂ ਪਾਓ ਤਾਂ ਤੁਸੀਂ ਲੰਮੇ ਲੱਗੋਗੇ, ਜੇ ਤੁਸੀਂ ਲੇਟਵੇਂ ਰੁੱਖ ਧਾਰੀਆਂ ਪਾਓ ਤਾਂ ਛੋਟੇ ਲੱਗੋਗੇ। ਚਲੋ ਇਹ ਡਿਜ਼ਾਈਨਰ ਤੁਹਾਨੂੰ ਦੱਸ ਸਕਦੇ ਆ ਜਾਂ ਤੁਸੀਂ ਇਹਦੇ 'ਤੇ ਖੋਜ ਕਰ ਸਕਦੇ ਹੋ। ਇਹ ਇੱਕ ਤਰੀਕਾ ਹੈ। ਪਰ ਇੱਕ ਤਰੀਕਾ ਇਹ ਵੀ ਆ ਕਿ ਕੁਝ ਲੋਕ ਇਹਦੇ ਲਈ ਸਰਜਰੀ ਦਾ ਸਹਾਰਾ ਵੀ ਲੈਂਦੇ ਆ। ਤੇ ਜਦੋਂ ਤੁਸੀਂ ਆਪਦੇ ਸਰੀਰ ਨੂੰ ਬਦਲਣਾ ਚਾਹੁੰਦੇ ਆ ਤਾਂ ਉਹ ਬਦਲਣਾ ਬਹੁਤ ਵਾਰ ਕੁਝ ਲੋਕਾਂ ਨੂੰ ਤਾਂ ਫਿੱਟ ਬੈਠ ਜਾਂਦਾ, ਪਰ ਕੁਝ ਲੋਕ ਆ ਜਿਹੜੇ ਉਹ ਇਸ ਦਾ ਫਿਰ ਸ਼ਿਕਾਰ ਵੀ ਹੋ ਜਾਂਦੇ ਆ। ਅਖਬਾਰਾਂ ਦੇ ਵਿੱਚ ਅਕਸਰ ਖਬਰਾਂ ਛਪਦੀਆਂ ਕਿ ਕੁਝ ਲੋਕਾਂ ਨੇ ਮੋਟਾਪੇ ਲਈ, ਮੋਟਾਪਾ ਦੂਰ ਕਰਨ ਦੇ ਲਈ ਆਪਣੀ ਇੰਟੈਸਟਾਈਨ ਕਟਵਾਤੀ, ਆਪਣੀਆਂ ਅੰਤੜੀਆਂ ਦਾ ਕੁਝ ਭਾਗ ਕਟਵਾਤਾ, ਜਾਂ ਕੁਝ ਲੋਕਾਂ ਨੇ ਜਿਹੜਾ ਫੈਟ ਜਮ੍ਹਾਂ ਹੈ, ਬੈਲੀ ਦੇ ਵਿੱਚ ਜਿਹੜਾ ਫੈਟ ਜਮ੍ਹਾਂ ਹੈ ਉਹਨੂੰ ਕਢਵਾਤਾ। ਤੇ ਇੱਕ ਵਾਰ ਲੱਗਦਾ ਹੈਗਾ ਕਿ ਉਹਨਾਂ ਨੂੰ ਅਸੀਂ ਠੀਕ ਹੋ ਗਏ, ਪਰ ਅਸਲ ਦੇ ਵਿੱਚ ਤਾਂ ਇਹ ਕੁਦਰਤ ਜਿਹੜੀ ਦਖਲਅੰਦਾਜ਼ੀ ਆ ਉਹ ਬਹੁਤੇ ਵਾਰੀ ਪੁੱਠੀ ਹੀ ਪੈਂਦੀ ਆ। ਅਸੀਂ ਵੇਖਿਆ ਹੈਗਾ ਕਿ ਕਿਸ ਤਰ੍ਹਾਂ ਜਿਹੜਾ ਮਾਈਕਲ ਜੈਕਸਨ, ਉਹਨੂੰ ਬਹੁਤ ਜ਼ਿਆਦਾ ਫੇਮ ਸੀ, ਬਹੁਤ ਜ਼ਿਆਦਾ ਮਸ਼ਹੂਰ ਸੀਗਾ, ਕੋਈ ਉਹਨੂੰ ਜ਼ਰੂਰਤ ਨਹੀਂ ਸੀ, ਪਰ ਗੋਰੇ ਬਣਨ ਦੇ ਚੱਕਰ ਵਿੱਚ ਉਹਨੇ ਆਪਦੀ ਚਮੜੀ ਦਾ ਨਾਸ ਮਰਵਾ ਲਿਆ। ਤੇ ਨਿਸ਼ਚੇ ਹੀ ਮੈਂ ਸਮਝਦਾ ਹੈਗਾ ਕਿ ਜਿੰਨੀ ਦੇਰ ਸਾਡੀ ਸਰਜਰੀ ਜਾਂ ਜਿੰਨੀ ਦੇਰ ਜਿਹੜਾ ਸਾਡਾ ਇਸ ਤਰ੍ਹਾਂ ਦਾ ਬਣਾਉਟੀ ਤਰੀਕਾ ਹੈ ਕਿ ਅਸੀਂ ਆਪਣੇ ਸਰੀਰ ਦੀ ਬਣਤਰ ਬਦਲੀਏ, ਉਹ ਉੱਨਤ ਨਹੀਂ ਹੁੰਦਾ ਜਾਂ ਬਿਲਕੁਲ ਜ਼ੀਰੋ ਡਿਫੈਕਟ ਨਾਲ ਇਲਾਜ ਉਹ ਪੂਰਾ ਨਹੀਂ ਹੁੰਦਾ ਗਾ ਕਿ ਕੋਈ ਨੁਕਸਾਨ ਨਾ ਹੋਵੇ, ਉਨੀ ਦੇਰ ਅਜਿਹਾ ਇਲਾਜ ਕਰਾਉਣਾ ਜਿਹੜਾ ਉਹ ਖਤਰੇ ਨਾਲ ਖੇਡਣ ਵਾਲੀ ਗੱਲ ਹੀ ਆ। ਉਹ ਚਾਹੇ ਤੁਸੀਂ ਜਿਹਨੂੰ ਕਹਿੰਦੇ ਆ ਕਿ ਜਵਾਨ ਹੋਣ ਲਈ ਜਿਹੜੇ ਟੀਕੇ ਲਗਾਉਂਦੇ ਆ ਜਾਂ ਹੋਰ ਤਰ੍ਹਾਂ ਦੀ ਬੁੱਲ੍ਹਾਂ ਦੀ ਜਾਂ ਅੱਖਾਂ ਦੀ ਸਰਜਰੀ ਕਰਾਉਂਦੇ ਆ, ਉਹ ਨਹੀਂ ਕਰਾਉਣੀ ਚਾਹੀਦੀ। ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਕਿ ਜੇ ਤੁਸੀਂ ਆਪਣੇ ਆਪ ਨੂੰ ਪਿਆਰ ਕਰਦੇ ਆ ਤਾਂ ਆਪਣੇ ਆਪ ਨੂੰ ਜਿਹੜਾ ਪਿਆਰ ਕਰਨਾ ਉਹ ਤਾਂ ਹੀ ਸੰਭਵ ਹੋਊਗਾ ਜੇ ਤੁਸੀਂ ਪਹਿਲਾਂ ਆਪਣੇ ਆਪ ਨੂੰ ਪ੍ਰਵਾਨ ਕਰੋ ਕਿ ਮੈਂ ਕੀ ਹਾਂ। ਤਾਂ ਆਪਣੇ ਆਪ ਨੂੰ ਜਿਹੜਾ ਪ੍ਰਵਾਨ ਕਰਨਾ ਹੈ, ਜਿਹੜਾ ਮਨ ਦੇ ਵਿੱਚ ਆਪਣੀ ਸੋਝ ਦਾ, ਆਪਣੇ ਸੁਹੱਪਣ ਦਾ ਸੰਕਲਪ ਲਿਆਉਣਾ, ਉਹ ਗੱਲ ਵੱਡੀ ਆ, ਨਾ ਕਿ ਉਹ ਗੱਲ ਵੱਡੀ ਆ ਕਿ ਜਿਹੜੀ ਲੋਕ ਤੁਹਾਡੇ ਬਾਰੇ ਕੀ ਸੋਚਦੇ ਨੇ। ਤਾਂ ਨਿਸ਼ਚੇ ਹੀ ਆਪਣੇ ਆਪ ਨੂੰ ਪਿਆਰ ਕਰੋ, ਇਹ ਬਹੁਤ ਜ਼ਰੂਰੀ ਆ ਆਪਣੇ ਆਪ ਨੂੰ ਪਿਆਰ ਕਰਨਾ। ਤੇ ਇਹ ਜਿਹੜਾ ਬੰਦਾ ਦਾ ਵਿਵਹਾਰ ਵਧੀਆ ਹੁੰਦਾ, ਜਿਹੜਾ ਬੰਦਾ ਜਿਹਨੂੰ ਕਹਿੰਦੇ ਆ ਕਿ ਸਰੀਰੋਂ ਨਹੀਂ ਮਨੋਂ ਤੇ ਦਿਲੋਂ ਚੰਗਾ ਹੁੰਦਾ, ਉਹਨੂੰ ਸਾਰੇ ਬਹੁਤ ਪਿਆਰ ਕਰਦੇ ਆ। ਸਾਡੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਨੇ, ਪਰ ਕਿਉਂਕਿ ਜਿਹੜੀਆਂ ਉਦਾਹਰਨਾਂ ਨੇ ਹੋ ਸਕਦਾ ਤੁਸੀਂ ਉਹਨਾਂ ਨੂੰ ਨਾ ਜਾਣਦੇ ਹੋ, ਤੇ ਜਿਨ੍ਹਾਂ ਨੂੰ ਤੁਸੀਂ ਜਾਣਦੇ ਆ ਆਪਾਂ ਉਹ ਹੀ ਉਦਾਹਰਨਾਂ ਲੈ ਸਕਦੇ ਹੈਗੇ ਆ। ਅਮਿਤਾਭ ਬੱਚਨ ਜੇ ਉਹ ਲੰਮੇ ਕੱਦ ਦੇ ਜਿਹਨੂੰ ਕਹਿੰਦੇ ਆ ਸੰਕਲਪ 'ਚ ਆ ਜਾਂਦਾ, ਜੇ ਲੰਮੇ ਕੱਦ ਦੇ ਉਹ ਕੰਪਲੈਕਸ 'ਚ ਆ ਜਾਂਦਾ ਕਿ ਮੇਰਾ ਤਾਂ ਕੱਦ ਬਹੁਤ ਲੰਮਾ ਹੈ, ਤੇ ਉਹ ਕਦੇ ਫਿਲਮਾਂ 'ਚ ਪ੍ਰਵਾਨ ਨਹੀਂ ਹੁੰਦਾ। ਹਾਲਾਂਕਿ ਇਹ ਗੱਲ ਵੀ ਉਹਨਾਂ ਨੇ ਬਹੁਤ ਸਾਰੇ ਇੰਟਰਵਿਊ 'ਚ ਮੰਨੀ ਆ ਕਿ ਆਰੰਭ ਦੇ ਵਿੱਚ ਉਹਨਾਂ ਨੂੰ ਲੋਕ ਕਹਿੰਦੇ ਸੀਗੇ ਕਿ ਫੁੱਟਬਾਲ ਖੇਡ ਲਾ, ਜਾਂ ਕੁਝ ਲੋਕਾਂ ਨੇ ਤਾਂ ਸ਼ਬਦ ਇਹ ਵੀ ਵਰਤਿਆ ਕਿ ਤੂੰ ਤਾਂ ਲੰਗੂਰ ਲੱਗਦਾ। ਪਰ ਕਿਉਂਕਿ ਉਹਦੇ ਵਿੱਚ ਕਲਾ ਦੀ ਪ੍ਰਤਿਭਾ ਸੀ ਤੇ ਇਸ ਕਰਕੇ ਉਹ ਲੰਮੇ ਕੱਦ ਦੇ ਬਾਵਜੂਦ ਪ੍ਰਵਾਨ ਪੈ ਗਿਆ। 6.2 ਉਹਦੀ ਹਾਈਟ ਹੈਗੀ। ਤੇ ਉਹਦੇ ਉਲਟ ਜਦੋਂ ਮੁਹੱਬਤ ਦੀ ਗੱਲ ਆਈ ਤਾਂ ਮੁਹੱਬਤ ਉਹਨੇ ਕਿਸ ਨੂੰ ਕੀਤੀ? ਤੇ ਜੇ ਜਇਆ ਭਾਦੜੀ ਇਹ ਸੋਚ ਲੈਂਦੀ ਕਿ ਮੈਂ ਤਾਂ 5 ਫੁੱਟ ਜਿਹਨੂੰ ਕਹਿ ਸਕਦੇ ਹਾਂ ਕਿ 1.25 ਇੰਚੀ ਹਾਂ ਤੇ ਮੈਂ ਇਸ ਬੰਦੇ ਨੂੰ ਮੁਹੱਬਤ ਕਿਵੇਂ ਕਰ ਸਕਦੀ ਹਾਂ, ਤਾਂ ਉਹ ਮੁਹੱਬਤ ਕਦੇ ਸਿਰੇ ਨਹੀਂ ਚੜ੍ਹਨੀ ਸੀ। ਪਰ ਆਪਾਂ ਜਾਣਦੇ ਹਾਂ ਕਿ ਉਹਨਾਂ ਦੀ ਮੁਹੱਬਤ ਸਿਰੇ ਚੜ੍ਹੀ, ਵਿਆਹ ਹੋਇਆ, ਬੱਚੇ ਆ, ਬੱਚੇ ਵੀ ਹੀਰੋ ਆ। ਤਾਂ ਇਸ ਹਾਲਤ ਦੇ ਵਿੱਚ ਮੈਂ ਸਮਝਦਾ ਕਿ ਤੁਸੀਂ ਕੱਦ ਬਾਰੇ ਨਾ ਕੰਪਲੈਕਸ ਦੇ ਵਿੱਚ ਆਓ, ਤੁਸੀਂ ਰੰਗ ਬਾਰੇ ਨਾ ਕੰਪਲੈਕਸ 'ਚ ਆਓ, ਤੁਸੀਂ ਮੋਟੇ ਪਤਲੇ ਹੋਣ ਬਾਰੇ ਕੰਪਲੈਕਸ 'ਚ ਨਾ ਆਓ। ਕੰਪਲੈਕਸ 'ਚ ਤਾਂ ਇਸ ਗੱਲੋਂ ਆਓ ਕਿ ਕਿਤੇ ਮੈਂ ਕਿਸੇ ਦਾ ਦਿਲ ਤਾਂ ਨਹੀਂ ਦੁਖਾਉਂਦਾ, ਕੀ ਮੈਂ ਕਿਤੇ ਅਜਿਹੀਆਂ ਗੱਲਾਂ ਤਾਂ ਨਹੀਂ ਕਰ ਦਿੰਦਾ ਕਿ ਜਿਹਦੇ ਨਾਲ ਲੋਕ ਜਿਹੜੇ ਮੈਨੂੰ ਦਿਲੋਂ ਸੋਹਣਾ ਨਾ ਸਮਝਣ। ਆਪਣੇ ਦਿਲ ਨੂੰ ਪਾਕ ਪਵਿੱਤਰ ਰੱਖਣਾ, ਆਪਣੇ ਦਿਮਾਗ ਨੂੰ ਚੁਸਤ ਦਰੁਸਤ ਰੱਖਣਾ, ਆਪਣੇ ਭਾਵਾਂ ਨਾਲ, ਆਪਣੇ ਵਿਚਾਰਾਂ ਨਾਲ ਦੂਸਰਿਆਂ ਨੂੰ ਖੁਸ਼ੀ ਦੇਣੀ, ਕਿਸੇ ਦੇ ਕੰਮ ਆਉਣਾ, ਇਹ ਗੁਣ ਵਿਕਸਿਤ ਕਰਨ ਦੀ ਕੋਸ਼ਿਸ਼ ਕਰਨ ਦੀ ਜ਼ਰੂਰਤ ਆ, ਨਾ ਕਿ ਹਰ ਵੇਲੇ ਤੁਸੀਂ ਆਪਣੇ ਹੀ ਸਰੀਰ ਬਾਰੇ ਕਿਸੇ ਗੁੰਝਲ ਦਾ ਸ਼ਿਕਾਰ ਹੋ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਪਿਆਰ ਕਰਨ ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਵੀ ਲੋਕਾਂ ਨੂੰ ਪਿਆਰ ਕਰੋ ਤੇ ਉਸ ਤੋਂ ਵੀ ਵੱਧ ਜ਼ਰੂਰੀ ਆ ਕਿ ਆਪਣੇ ਆਪ ਨੂੰ ਪਿਆਰ ਕਰੋ। ਅੱਜ ਲਈ ਇੰਨੀਆਂ ਗੱਲਾਂ ਹੀ, ਇਸ ਤੋਂ ਬਾਅਦ ਕੁਝ ਹੋਰ ਗੱਲਾਂ ਕਿਸੇ ਹੋਰ ਐਪੀਸੋਡ ਵਿੱਚ ਕਰਾਂਗੇ। ਮਿਹਰਬਾਨੀ, ਸ਼ੁਕਰੀਆ, ਧੰਨਵਾਦ।